ਕਿ ਕੱਲ੍ਹ ਜਿਹੜੇ ਆਰੋਪੀ ਸਨ ਉਹ ਵੀ ਫੜ ਲਏ ਗਏ, ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਬਖਸ਼ਿਆ ਕੋਈ ਨਹੀਂ ਜਾਏਗਾ।
ਐਸਾ ਹੈ ਕਿ
ਸਵਾਲ ਸਵਾਲ ਬੜਾ ਵੱਡਾ ਹੈ ਕਿ ਆਖਰ ਇਹ ਫੇਲੀਅਰ ਕਿਉਂ ਹੈ? ਇਹ ਸਭ ਤੋਂ ਵੱਡਾ ਸਵਾਲ ਹੀ ਹੈ।
ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਾਂਗਾ ਕਿ ਪੰਜਾਬ ਵਾਸਤੇ ਉਹਨਾਂ ਦੀ ਨੀਤੀ ਕੀ ਹੈ? ਕਿਆ ਆਮ ਆਦਮੀ ਪਾਰਟੀ ਦਾ ਕੰਮ ਕੇਵਲ ਟਵਿੱਟਰ ਤੇ ਬਿਆਨਬਾਜ਼ੀ ਕਰਨਾ ਜਾਂ ਮਹਿਮਾਨ ਨਵਾਜ਼ੀ ਕਰਨਾ? ਇਸ ਤੋਂ ਇਲਾਵਾ ਵੀ ਕੋਈ ਕੰਮ ਹੈ? ਬਿਆਨਬਾਜ਼ੀ ਤੇ ਮਹਿਮਾਨ ਨਵਾਜ਼ੀ ਤੋਂ ਬਾਹਰ ਆ ਕੇ ਪ੍ਰੈਕਟੀਕਲ ਕੰਮ ਕਰੋ, ਬਹੁਤ ਦੇਰ ਹੋ ਚੁੱਕੀ ਹੈ। ਔਰ ਇਹ ਨਾ ਸੋਚਣਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਡਰ ਜਾਣਗੇ। ਨਾ ਅਸੀਂ ਡਰਾਂਗੇ। ਇਹ ਪੰਜਾਬ ਦੀ ਮਿੱਟੀ, ਪੰਜਾਬ ਦੀ ਹਿਫਾਜ਼ਤ ਵਾਸਤੇ ਅਸੀਂ ਹਰ ਮੋਰਚੇ ਤੇ ਖੜੇ ਸੀ, ਖੜੇ ਹਾਂ, ਖੜੇ ਰਹਾਂਗੇ। ਔਰ ਇਹ ਪੰਜਾਬ ਦੇ ਅੰਦਰ ਬਿਆਨਬਾਜ਼ੀ ਔਰ ਮਹਿਮਾਨ ਨਵਾਜ਼ੀ ਤੋਂ ਨਿਕਲੋ ਔਰ ਪੰਜਾਬ ਦੀ ਸੁਰੱਖਿਆ ਦੀ, ਪੰਜਾਬ ਦੀ ਤਰੱਕੀ ਦੀ ਇਬਾਰਤ ਲਿਖੋ। ਸੈਂਤੀ ਮਹੀਨੇ ਬੀਤ ਗਏ, ਹੁਣ ਤੇ ਜਨਤਾ ਕਹਿ ਰਹੀ ਹੈ ਬਾਏ ਬਾਏ ਆਪਦਾ ਪਾਰਟੀ, ਬਸ ਹੋਇਆ ਕੇਜਰੀਵਾਲ, ਬਸ ਹੋਏ ਭਗਵੰਤ ਮਾਨ, ਹੁਣ ਨਹੀਂ ਚਾਹੀਦੀ ਆਪਦਾ। ਇਹ ਜਨਤਾ ਕਹਿਣਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਤਰੁਣ।